ਇਸ ਵਕਤ ਫਰੀਦਕੋਟ ਜੇਲ੍ਹ ਦੇ
ਅਤੇ ਉਸ ਤੋਂ ਬਾਅਦ ਕੁਝ ਤੋਂ ਬਾਅਦ ਜਿਹੜਾ ਹੈਗਾ ਅੱਜ ਇਹ ਲੋਕ ਜਿਹੜੇ ਨੇ ਇਹਨਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ। ਜੇਲ੍ਹ ਦੇ ਬਾਹਰ ਦੀਆਂ ਤਸਵੀਰਾਂ ਇਸ ਵਕਤ
ਜਿਹੜੀ ਉੱਥੇ ਝੜਪ ਹੋਈ ਸੀਗੀ, ਇੱਟਾਂ ਰੋੜੇ ਚੱਲੇ ਸੀਗੇ ਤੇ ਅੱਜ ਉਹਨਾਂ ਨੂੰ ਰਿਹਾ ਕੀਤਾ ਗਿਆ ਹੈ, ਰਿਲੀਜ਼ ਕੀਤਾ ਗਿਆ ਹੈ ਜੇਲ੍ਹ ਦੇ ਵਿੱਚੋਂ। ਤਾਂ ਇਸ ਬੱਸ ਦੇ ਵਿੱਚ ਤਮਾਮ ਜਿਹਨੇ ਜੇਲ੍ਹ ਦੇ ਵਿੱਚੋਂ ਉਹ ਮਜ਼ਦੂਰ ਨੇ, ਉਹ ਬਾਹਰ ਕੱਢੇ ਜਾ ਰਹੇ ਨੇ।
ਜਿਹੜੇ ਕਿ ਇਸ ਵਕਤ ਬਾਹਰ ਆ ਰਹੇ ਨੇ ਅਤੇ ਗੱਲਬਾਤ ਜਿਹੜੀ ਹੈਗੀ ਇਹਨਾਂ ਦੇ ਨਾਲ ਕਰਾਂਗੇ।
ਉਹ ਵੱਡੀ ਗਿਣਤੀ ਦੇ ਵਿੱਚ ਬੱਸ ਦੇ ਵਿੱਚ ਨੇ ਤਸਵੀਰਾਂ ਤਸਵੀਰਾਂ
ਬਾਹਰ ਜਿਹੜਾ ਹੈ ਲਿਆਂਦਾ ਗਿਆ। ਬਾਬਾ ਜੀ, ਕਿਵੇਂ ਦਾ ਰਿਹਾ ਜੀ ਅੰਦਰ ਸਾਰਾ ਕੁਝ? ਕਿਵੇਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗ ਰਿਹਾ ਵਾਪਸੀ ਹੋ ਰਹੀ ਹੈ ਘਰ ਨੂੰ?
ਹਾਂਜੀ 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 ਹਾਂਜੀ।
ਕਿਹੜੀ ਗੱਲਾਂ ਸਹਿਮਤੀ ਬਣੀ, ਪਤਾ ਲੱਗਿਆ?
ਹਾਂਜੀ।
ਕਿਹੜੀ ਗੱਲਾਂ ਸਹਿਮਤੀ ਬਣੀ, ਪਤਾ ਲੱਗਿਆ ਕੁਝ?
ਨਹੀਂ ਨਹੀਂ ਨਹੀਂ।
ਜਥੇਬੰਦੀਆਂ ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ ਜੀ, ਜਿਨ੍ਹਾਂ ਨੇ ਵੀ ਸਾਡਾ ਸਹਿਯੋਗ ਦਿੱਤਾ ਹੈਗਾ, ਬਹੁਤ ਬਹੁਤ ਮਿਹਰਬਾਨੀ।
ਹਾਂਜੀ ਬਾਬਾ ਜੀ।
ਹਾਂਜੀ, ਅ, ਬਿਲਕੁਲ ਲੋਕਾਂ ਦੇ ਜਿੱਤ ਹੈ। ਅੱਜ ਅਸੀਂ ਸਾਰੇ ਬੰਦੇ ਲੈ ਕੇ ਚੱਲੇ ਆ, ਲੜਾਈ ਅਸੀਂ ਲੋਕਾਂ ਦੇ ਕੇ ਨਾਲ ਜਿੱਤੀ ਆ, ਮਜ਼ਦੂਰ ਉਹਨਾਂ ਨੂੰ ਅੰਦਰ ਕਰਾਵਾਂਗੇ।
ਇਹਨਾਂ ਨੂੰ ਇਸ ਵਕਤ ਆ ਸਨਮਾਨ ਕੀਤਾ ਜਾ ਰਿਹਾ। ਬਾਈ ਜੀ, ਕਿਵੇਂ ਲੱਗ ਰਿਹਾ ਇਸ ਵਕਤ?
ਬਹੁਤ ਵਧੀਆ ਲੱਗ ਰਿਹਾ ਜੀ।
ਟੋਟਲ ਮਾਰ ਕੁਟਾਈ ਹੋਈ ਕੋਈ?
ਨਹੀਂ ਜੀ, ਬਹੁਤ ਸਾਡੇ ਬੰਦਿਆਂ ਨਹੀਂ ਕੀਤਾ ਜੀ।
ਅੱਛਾ ਸਰ, ਠੀਕ ਠਾਕ ਰਿਹਾ ਸਾਰਾ?
ਹਾਂਜੀ।
ਤਾਂ ਬਿਲਕੁਲ ਇਸ ਵਕਤ ਰਿਹਾਈ ਜਿਹੜੀ ਹੈਗੀ ਹੈ
ਬਹੁਤ ਬਹੁਤ ਧੰਨਵਾਦ ਜੀ ਜਿਹੜੇ ਸਾਨੂੰ ਛੁਡਾਉਣ ਲਈ ਆਏ।
ਜੀ, ਤਾਂ ਬਿਲਕੁਲ ਵਕਤ ਬਾਹਰ ਆ ਗਏ ਨੇ ਅਤੇ ਜੇਲ੍ਹ ਦੇ ਬਾਹਰ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ।
ਸਾਰਿਆਂ ਦੇ ਪਾ ਲਓ।
ਵੱਡੀ ਗਿਣਤੀ ਵਿੱਚ ਜਿਹੜੇ ਇਸ ਵਕਤ ਇੱਥੇ ਇਕੱਠਾ ਨੇ ਅਤੇ
ਪਰਚਾ ਕੀਤਾ ਸੀਗਾ ਉਹ ਰੱਦ ਕਰਤਾ, ਬਿਨਾਂ ਰਿਹਾ ਸਾਰੇ ਬੰਦਿਆਂ ਨੂੰ ਛੱਡਤਾ।
ਠੀਕ ਹੈ, ਸਾਰੇ ਖੁਸ਼ ਹੋਣ ਬੰਦੇ?
ਹਾਂ, ਸਾਰੇ ਬੰਦੇ ਖੁਸ਼ ਹੈ ਜੀ।
ਕਾਰਵਾਈ ਕਿਵੇਂ ਰਹੀ ਸਾਰੀ?
ਕਾਰਵਾਈ ਵਧੀਆ ਰਹੀ ਜੀ, ਕਮੇਟੀ ਨੇ ਬੜਾ ਵਧੀਆ ਰੋਲ ਨਿਭਾਇਆ ਹੈ, ਜਿਨ੍ਹਾਂ ਨੇ ਸਾਰਿਆਂ ਨੇ ਇਕਜੁੱਟ ਹੋ ਕੇ ਸਾਰੇ ਬੰਦਿਆਂ ਨੂੰ ਆਪਣੇ ਛੁਡਾਇਆ ਜੀ।
ਠੀਕ ਹੈ। ਹਾਂਜੀ ਕਮੇਟੀ ਸਾਹਿਬ।
ਹਾਂਜੀ, ਇਹ ਮਜ਼ਦੂਰ ਜਥੇਬੰਦੀਆਂ ਦੀ ਬਹੁਤ ਵੱਡੀ ਏਕੇ ਦੀ ਜਿੱਤ ਆ, ਕਿਉਂਕਿ ਮਜ਼ਦੂਰਾਂ ਤੇ ਜੁਰਮ ਹੋਇਆ ਸੀ, ਉਹਦੇ ਖਿਲਾਫ ਮਜ਼ਦੂਰ ਜਥੇਬੰਦੀਆਂ ਇੱਕ ਹੋ ਕੇ ਲੜੀਆਂ ਤੇ ਮਜ਼ਦੂਰਾਂ ਦੀ ਜਿੱਤ ਹੋਈ ਆ। ਅੱਜ ਸਾਰੇ ਸਾਥੀ ਰਿਹਾ ਹੋ ਗਏ ਆ।
ਪਾਏ ਜਾ ਰਹੇ ਸਾਥੀ।
ਆ ਦੋ ਪਾਤੇ ਕਹਿੰਦਾ ਹੈਗੇ। ਆ ਵੇ ਆ ਵੇ, ਠੀਕ ਹੈ, ਠੀਕ ਹੈ, ਵਧੀਆ, ਠੀਕ ਹੈ।
ਵੈਸੇ ਕੁੱਟ ਮਾਰ ਤਾਂ ਨਹੀਂ ਬਹੁਤੀ ਹੋਈ ਜੀ ਵੈਸੇ, ਬਸ ਠੀਕ ਆ ਜੀ, ਜੋ ਵੀ ਹੋਇਆ। ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ।
ਕਾ-
ਐਕਸ਼ਨ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕਾਰਨ ਕੀ ਬਣਿਆ ਉਹਦੇ, ਕੀ ਮਾਹੌਲ ਕੀ ਸੀਗਾ, ਕਿਉਂ ਤੁਹਾਨੂੰ ਗ੍ਰਿਫਤਾਰ ਕਰਨਾ ਪਿਆ? ਜਿਹੜੀ ਪੁਲਿਸ ਦੇ ਨਾਲ ਝੜਪ ਹੋਈ, ਅਸਲ ਵਿੱਚ ਸਾਰੀ ਅਸਲੀਅਤ ਕੀ ਸੀਗੀ?
ਉਹਦਾ ਸਾਨੂੰ ਤਾਂ ਪਤਾ ਨਹੀਂ ਜੀ ਇਹਨਾਂ ਦਾ।
ਮੌਕੇ ਤੇ ਹੈ ਨਹੀਂ ਸੀ ਤੁਸੀਂ?
ਸੀਗੇ ਜੀ ਉੱਥੇ, ਪਰ ਹਵੜਾ ਦਵੜੀ ਚ ਨਹੀਂ ਪਤਾ ਲੱਗਾ ਜੀ ਕੋ।
ਦੀ ਇੱਕ ਬਹੁਤ ਵੱਡੀ ਜਿੱਤ ਹੋਈ ਆ ਇਹ, ਤੇ ਜਿਹੜਾ ਇਹ ਸੀਗਾ ਕਿ ਪ੍ਰਸ਼ਾਸਨ ਨੇ ਅ, ਬਹੁਤ ਸਾਰੇ ਸਾਡੇ ਜਿਹੜੇ ਬੰਦੇ ਆ ਇਹ ਅੰਦਰ ਕੀਤੇ ਹੋਏ ਸੀਗੇ, ਇਹ ਸਾਰੇ ਬਿਨਾਂ ਸ਼ਰਤ ਰਿਹਾ ਹੋਏ ਆ। ਇਹ ਲੋਕ ਸੰਘਰਸ਼ ਦੀ ਔਰ ਲੋਕ ਪੱਖੀ ਮੀਡੀਆ ਦੀ ਜਿੱਤ ਆ ਔਰ ਚੰਦਭਾਨ ਦੇ ਲੋਕਾਂ ਦੀ ਜਿੱਤ ਆ। ਪ੍ਰਸ਼ਾਸਨ ਨੇ ਸਾਡੇ ਨਾਲ ਇਹ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹ ਪ੍ਰਵਾਨ ਕੀਤੀਆਂ, ਜਿਹਦੇ ਵਿੱਚੋਂ ਜਿਹੜੇ ਦੋਸ਼ੀਆਂ ਨੇ ਗੋਲੀ ਚਲਾਈ ਆ ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਹੋਇਆ, ਐਸਸੀ ਐਸਟੀ ਐਕਟ ਦਾ ਪਰਚਾ ਹੋਇਆ, ਔਰ ਜਿਹੜਾ ਦੋਸ਼ੀ ਥਾਣੇਦਾਰ ਸੀ ਉਹਨੂੰ ਇੱਕ ਵਾਰੀ ਲਾਈਨ ਹਾਜ਼ਰ ਕੀਤਾ ਗਿਆ, ਸਜ਼ਾ ਦਿੱਤੀ ਗਈ ਆ। ਜਿਹੜੇ ਬਾਕੀ ਸਾਡੇ ਨਾਲ ਕਮਿਟਮੈਂਟ ਕੀਤੀ ਆ ਪ੍ਰਸ਼ਾਸਨ ਨੇ ਕਿ ਜਿਹੜਾ ਸਮਾਨ ਦਾ ਕੋਈ ਨੁਕਸਾਨ ਕੀਤਾ ਗਿਆ ਮਜ਼ਦੂਰਾਂ ਦੇ ਦਾ, ਉਹਨਾਂ ਦਾ ਭਰਪਾਈ ਕੀਤੀ ਜਾਊਗੀ। ਔਰ ਅ, ਜਿਹੜਾ ਜਿੱਥੋਂ ਇਸ਼ੂ ਸੀਗਾ, ਅਗਲਾ ਪ੍ਰੋਗਰਾਮ ਇਹ ਆ, ਅਸੀਂ ਆਸ ਕਰਦੇ ਹਾਂ ਪ੍ਰਸ਼ਾਸਨ ਨੇ ਜਿਹੜੇ ਕੁਝ ਵਾਅਦੇ ਕੀਤੇ ਸੀ ਉਹ ਪੂਰੇ ਕਰਤੇ ਆ, ਰਹਿੰਦੇ ਵਾਅਦੇ ਵੀ ਪ੍ਰਸ਼ਾਸਨ ਆਉਣ ਵਾਲੇ ਸਮੇਂ 'ਚ ਪੂਰੇ ਕਰੂਗਾ।
ਕਿੰਨੇ ਬੰਦੇ ਸੀ, ਕਿੰਨੇ ਬੰਦੇ ਅੱਜ ਜਿਹੜੇ ਲ- ਰਿਹਾ ਕੀਤੇ ਆ?
ਇਕਤਾਲੀ ਦੇ ਇਕਤਾਲੀ ਬੰਦੇ ਲਿਆਂਦੇ ਆ ਜੀ ਬਾਹਰ।
ਪਰ ਮੁੱਖ ਤੌਰ ਤੇ ਕੁਲਦੀਪ ਨਹੀਂ ਦਿਖਾਈ ਦੇ ਰਿਹਾ ਇੱਥੇ।
ਉਹ ਨਾਲ ਹੀ ਅੱਜ ਉਹਨੂੰ ਅੱਗੇ ਚੜਾ ਰਹੇ ਆ। ਹਾਂ ਹਾਂ, ਅੱਗੇ ਚੜਾਇਆ ਜਾ ਰਿਹਾ ਉਹਨੂੰ।
ਪ੍ਰੋਗਰਾਮ ਵੀ ਰੱਖਿਆ ਗਿਆ ਕੋਈ?
ਪਿੰਡ ਦੇ ਵਿੱਚ ਉੱਥੇ ਇਕੱਠ ਕੀਤਾ ਹੋਇਆ ਔਰ ਸਾਰੇ ਲੋਕ ਉੱਥੇ ਇਕੱਠੇ ਹੋਏ ਹੋਏ ਆ।
ਕੱਲ੍ਹ ਦੇ ਕਿ ਅੱਜ ਦਾ?
ਅੱਜ ਦਾ, ਹੁਣ ਦਾ ਜੀ।
ਹੁਣ ਦਾ?
ਹਾਂਜੀ ਹਾਂਜੀ।
ਠੀਕ ਹੈ, ਤਾਂ ਬਿਲਕੁਲ ਤਸਵੀਰ ਤੋਂ।
ਹਾਂਜੀ, ਜਿਸ ਤਰ੍ਹਾਂ ਅੱਜ ਰਿਹਾ ਹੋ ਕੇ ਮਜ਼ਦੂਰ ਆਪਦੇ ਪਿੰਡ ਜਾ ਰਹੇ ਆ, ਕੀ ਕਹਿਣਾ ਚਾਹੁੰਦੇ?
ਅੱਜ ਖਾਸ ਕਰਕੇ ਜਿਹੜੀ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਸੀਗੀ, ਉਹਦੀ ਵੱਡੀ ਜਿੱਤ ਹੋਈ ਆ, ਮਜ਼ਦੂਰਾਂ ਦੀ ਵੱਡੀ ਜਿੱਤ ਹੋਈ ਆ। ਤੇ ਜਿਹੜੇ ਅੱਜ ਸਾਡੇ ਸਾਰੇ ਮਜ਼ਦੂਰ ਸੀਗੇ, ਜੋ ਮੰਗ ਸੀਗੀ ਐਕਸ਼ਨ ਕਮੇਟੀ ਦੀ ਕਿ ਸਾਰੇ ਮਜ਼ਦੂਰ ਸਾਥੀ ਜਿਹੜੇ ਉਹ ਬਿਨਾਂ ਸ਼ਰਤ ਰਿਹਾ ਕੀਤੇ ਜਾਣ, ਤੇ ਅੱਜ ਸਾਰੇ ਮਜ਼ਦੂਰਾਂ ਨੂੰ ਬਿਨਾਂ ਸ਼ਰਤ ਰਿਹਾ ਕਰਾ ਕੇ ਲਿਜਾ ਰਹੇ ਆ। ਤੇ ਰਹਿੰਦੀਆਂ ਮੰਗਾਂ ਜਿਹੜੀਆਂ ਉਹ ਵੀ ਜਲਦ ਤੋਂ ਜਲਦ ਜਿਹੜੀਆਂ ਮਨਵਾਈਆਂ ਜਾਣਗੀਆਂ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤੇ ਸਤਾਰਾਂ ਤਰੀਕ ਦਾ ਜਿਹੜਾ ਸਤਾਰਾਂ ਫਰਵਰੀ ਦਾ ਹੀ ਐਸਐਸਪੀ ਦਫ਼ਤਰ ਦਾ ਘਿਰਾਓ ਰੱਖਿਆ, ਉਹ ਜ਼ਰੂਰ ਹੋਊਗਾ। ਤੇ ਨਾਲ ਹੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਗਮਦੂਰੇ ਕੇ ਲਾਣੇ ਦੇ ਜਿਹੜੇ ਉਦਣ ਗੋਲੀਆਂ ਚਲਾਉਂਦੇ ਸੀ, ਚਾਹੇ ਮਜ਼ਦੂਰਾਂ ਤੇ ਇੱਟਾਂ ਵੱਟੇ ਚਲਾਉਂਦੇ ਸੀ, ਚਾਹੇ ਉਹਨਾਂ ਨੇ ਡਾਂਗਾਂ ਨਾਲ ਹਮਲਾ ਕੀਤਾ, ਚਾਹੇ ਮਜ਼ਦੂਰਾਂ ਦੇ ਘਰ-ਬਾਰ ਤੋੜੇ, ਉਹਨਾਂ ਦਾ ਵਹਿਮ ਸੀ ਕਿ ਅਸੀਂ ਇਹਨਾਂ ਨੂੰ ਕੁੱਟ ਵੀ ਲਿਆ, ਪਰਚੇ ਵੀ ਪਵਾਤੇ, ਗੋਲੀਆਂ ਵੀ ਚਲਾਈਆਂ, ਸਾਡਾ ਕਿਸੇ ਨੇ ਕੁਛ ਨਹੀਂ ਵਿਗਾੜਿਆ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਗਮਦੂਰਿਆ, ਇਹ ਮਜ਼ਦੂਰ ਤਾਂ ਆਪਦੇ ਘਰਾਂ 'ਚ ਜਾ ਰਹੇ ਅੱਜ, ਇਹ ਤਾਂ ਹੁਣ ਸੁੱਖ ਦੀ ਨੀਂਦ ਸੌਣਗੇ। ਤੇ ਪੁੱਤ ਮੇਰਿਆ, ਤੇਰੇ ਤੈਨੂੰ ਚੈਨ ਨਹੀਂ ਆਉਣ ਦਿੰਦੇ, ਤੇਰੀ ਨੀਂਦ ਉਡਾ ਕੇ ਰੱਖਾਂਗੇ ਤੇ ਤੂੰ ਕਾਇਮ ਹੋ ਜਾ। ਹੁਣ ਇਹਨਾਂ ਦੀ ਵਾਰੀ ਤਾਂ ਕੱਟੀ ਗਈ ਜੇਲ੍ਹ ਜਾਣ ਦੀ, ਤੇ ਹੁਣ ਤੁਹਾਡੀ ਤੇ ਤੇਰੇ ਉਹ ਲਾਣੇ ਬਾਣੇ ਦੀ ਆ ਜਿਹੜੇ ਗੁੰਡਾਗਰਦੀ ਕਰਦੇ ਸੀਗੇ। ਕਾਇਮ ਹੋ ਜਾ, ਸਵਾਦ ਤਾਂ ਤਾਂ ਸੀ ਪੁੱਤ ਮੇਰਿਆ, ਇਹ ਮਜ਼ਦੂਰਾਂ ਨੇ ਤਾਂ ਖੜ ਕੇ ਕੁੱਟ ਵੀ ਖਾ ਲਈ, ਪਰਚੇ ਵੀ ਪਵਾ ਲਏ, ਤਸ਼ੱਦਦ ਵੀ ਝੱਲ ਲਿਆ, ਜੇਲ੍ਹ ਵੀ ਕੱਟ ਲਈ, ਤੇ ਤੂੰ ਤਾਂ ਮੋਕ ਹੀ ਬੜੀ ਛੇਤੀ ਮਾਰੀ ਆ। ਪਰਚਾ ਦਰਜ ਹੋਣ ਸਾਰ ਜਿਹੜਾ ਘਰ ਨੂੰ ਜਿੰਦਰੇ ਲਾ ਕੇ ਨਿਕਲ ਗਿਆ, ਕਿੰਨਾ ਕੁ ਸਮਾਂ ਭੱਜ ਲੇਗਾ? ਆਖਰਕਾਰ ਤਾਂ ਜਿਹੜਾ ਖੋਤੀ ਆ ਮੁੜ ਕੁੜ ਕੇ ਉਹ ਬੋਹੜ ਥੱਲੇ ਆਉਣੀ ਆਉਣੀ ਆ। ਤੇ ਪ੍ਰਸ਼ਾਸਨ ਨੂੰ ਜਿਹੜਾ ਤੂੰ ਪ੍ਰਸ਼ਾਸਨ ਨੂੰ ਵਰਤਿਆ ਸੀਗਾ, ਪੁਲਿਸ ਨੂੰ ਤੂੰ ਵਰਤਿਆ ਸੀਗਾ, ਤੇ ਉਹ ਸਾਰਾ ਜਿਹੜਾ ਕਾਲਾ ਚਿੱਠਾ ਤੇਰਾ ਉਹ ਆਉਣ ਵਾਲੇ ਦਿਨਾਂ 'ਚ ਤੇਰੇ ਸਾਹਮਣੇ ਆਉਣਾ। ਜੋ ਕੁਝ ਤੂੰ ਲੋਕਾਂ ਨਾਲ ਕੀਤਾ ਉਹ ਭੁਗਤਣ ਲਈ ਤਿਆਰ ਹੋ ਜੀ।
ਕੀ ਜੇਕਰ ਰਿਹਾ ਦੀ ਗੱਲ ਕੀਤੀ ਹੈ ਤਾਂ ਸਾਰੇ ਹੀ ਰਿਹਾ ਕੀਤੇ ਗਏ ਕਿ ਕੁਝ ਬਾਕੀ ਬੰਦੇ?
ਨਹੀਂ, ਬਿਲਕੁਲ ਸਾਰੇ ਰਿਹਾ ਕਰ ਦਿੱਤੇ ਗਏ।